ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਇਤਿਹਾਸਕ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ 1517 ਈਸਵੀ ਨੂੰ ਆਪਣੀ ਤੀਸਰੀ ਉਦਾਸੀ ਸਮੇਂ ਪੰਡਤੀ ਕਸ਼ਮੀਰਾਂ ਦੇ ਨਾਲ ਇੱਥੇ ਗੋਸ਼ਟੀ ਕੀਤੀ ਸੀ ਅਤੇ ਇਸ ਸਥਾਨ ਤੇ 1616 ਈਸਵੀ ਵਿੱਚ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਹਾਂਗੀਰ ਬਾਦਸ਼ਾਹ ਦੇ ਨਾਲ ਕਸ਼ਮੀਰ ਦੀ ਧਰਤੀ ਤੇ ਆਏ ਸੀ। ਤੇ ਜਦੋਂ ਤੁਸੀਂ ਵੀ ਕਸ਼ਮੀਰ ਦੇ ਵਿੱਚ ਸ੍ਰੀਨਗਰ ਆਏ ਤਾਂ ਇਸ ਫੋਰਟ ਦੇ ਵਿੱਚ ਜਦੋਂ ਆਏ ਤਾਂ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜ਼ਰੂਰ ਜਾਣਾ ਜੀ।
ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਤੀਜੀ ਉਦਾਸੀ ਸਮੇਂ 1517 ਈਸਵੀ ਨੂੰ ਕਸ਼ਮੀਰ ਦੀ ਧਰਤੀ ਤੇ ਆਏ ਤੇ ਉਹਨਾਂ ਨੇ ਇੱਥੇ ਆਪਣੇ ਚਰਨ ਪਾਏ। ਸਤਿਗੁਰ ਪਾਤਸ਼ਾਹ ਜੀ ਨੇ ਇੱਥੇ ਪੰਡਤਾਂ ਮਾਲਵ ਦੇ ਨਾਲ ਗੋਸ਼ਟੀ ਕੀਤੀ ਤੇ 1616 ਈਸਵੀ ਨੂੰ ਜਦੋਂ ਛੇਵੇਂ ਪਾਤਸ਼ਾਹ ਜੀ ਮਾਤਾ ਭਾਗ ਭਰੀ ਦੀ ਫਰਿਆਦ ਬਣ ਕੇ ਬਾਦਸ਼ਾਹ ਜਹਾਂਗੀਰ ਦੇ ਨਾਲ ਕਸ਼ਮੀਰ ਵਿੱਚ ਆਏ ਸੀ, ਉਦੋਂ ਹੀ ਸਤਿਗੁਰੂ ਨੇ ਇਸ ਸਥਾਨ ਤੇ ਆਏ ਸਨ। ਸਤਿਗੁਰੂ ਜੀ ਨੇ ਇੱਥੇ ਇੱਕ ਛੋਟਾ ਗੁਰਦੁਆਰਾ ਵੀ ਬਣਵਾਇਆ ਸੀ ਅਤੇ ਭਾਈ ਬੰਨੋ ਵਾਲੀ ਹੱਥ ਲਿਖਤ ਬੀੜ ਦਾ ਪ੍ਰਕਾਸ਼ ਕਰਾ ਕੇ ਪੁਜਾਰੀ ਰੱਖ ਕੇ ਸਤ ਸੰਗਤ ਦੇ ਮਰਯਾਦਾ ਕਾਇਮ ਕੀਤੀ ਸੀ। ਬਾਦਸ਼ਾਹ ਨੇ ਚਾਰ ਪਿੰਡ ਇਸ ਗੁਰਦੁਆਰਾ ਸਾਹਿਬ ਦੇ ਨਾਲ ਲਗਾਏ ਸਨ। ਕਈ ਸਰੋਤਾਂ ਅਨੁਸਾਰ ਗੁਰੂ ਹਰ ਰਾਏ ਸਾਹਿਬ ਵੀ ਇਸ ਸਥਾਨ ਤੇ ਆਏ ਸਨ। ਖਾਲਸਾ ਰਾਜ ਲੰਮੇ ਸਮੇਂ ਤੱਕ ਜਦੋਂ ਜਨਰਲ ਹਰੀ ਸਿੰਘ ਨਲੂਆ ਕਸ਼ਮੀਰ ਦੇ ਗਵਰਨਰ ਬਣੇ, ਉਹਨਾਂ ਨੇ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਨਵੇਂ ਸਿਰੇ ਤੋਂ ਕਰਵਾਈ ਸੀ। ਡੋਗਰਾ ਰਾਜ ਸਮੇਂ ਇਸ ਗੁਰਦੁਆਰੇ ਦੀ ਮੁਰੰਮਤ ਨਾਮ ਤੇ ਇਸ ਨੂੰ ਤੋੜ ਦਿੱਤਾ ਗਿਆ ਸੀ, ਪਰ ਹੁਣ ਕਸ਼ਮੀਰ ਦੇ ਗੁਰਸਿੱਖ ਨੌਜਵਾਨ ਅਤੇ ਇੱਥੋਂ ਦੀ CRP battalion ਇਸ ਗੁਰਦੁਆਰੇ ਸਾਹਿਬ ਦੀ ਮੁੜ ਉਸਾਰੀ ਦਾ ਕੰਮ ਚਲਾ ਰਹੀ ਆ। ਤੇ ਇਹ ਸਥਾਨ ਸ੍ਰੀਨਗਰ ਦੇ ਵਿੱਚ ਹਰੀ ਫੋਰਟ ਦੇ ਜਮਾਂ ਉੱਪਰ ਜਾ ਕੇ ਉਸ ਦੇ ਉੱਪਰ ਬਣਿਆ ਹੋਇਆ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਕਿਲ੍ਹੇ ਦੇ ਉੱਪਰ ਹੀ ਗੁਰਦੁਆਰਾ ਸਾਹਿਬ ਸਥਾਪਿਤ ਹੈ। ਤੇ ਜਦੋਂ ਤੁਸੀਂ ਵੀ ਕਦੋਂ ਸ੍ਰੀਨਗਰ ਆਏ ਤਾਂ ਇਸ ਸਥਾਨ ਤੇ ਜ਼ਰੂਰ ਹੋ ਕੇ ਜਾਣਾ ਹੈ, ਕਿਉਂਕਿ ਆਪਣੀਆਂ ਬਹੁਤ ਗੁਰੂਆਂ ਦੀ ਨਿਸ਼ਾਨੀਆਂ ਜੋ ਆਪਾਂ ਨੂੰ ਸਿੱਖਾਂ ਨੂੰ ਨਹੀਂ ਪਤਾ, ਤਾਂ ਉਹਨਾਂ ਨੂੰ ਆਪਾਂ ਮੁੜ ਤੋਂ ਕਾਇਮ ਕਰ ਸਕੀਏ ਅਤੇ